ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਤੁਹਾਡਾ Mander bai vlog channel ਤੇ। ਤੇ ਲਓ ਵੀ ਆਹ ਕਣਕਾਂ ਵੇਖੋ, ਕਣਕਾਂ ਨਿਸਰ ਆਈਆਂ। ਤੇ ਲਓ ਅੱਜ ਆਪਾਂ ਲਾਉਣੇ ਆ ਵੱਲਾਂ। ਆਪਾਂ ਲੈ ਕੇ ਆਏ ਸੀ ਕੱਲ੍ਹ ਵੱਲਾਂ, ਤੇ ਕੱਲ੍ਹ ਸੀਗਾ ਮੌਸਮ ਖਰਾਬ, ਤੇ ਉਹ ਆਪਾਂ ਲਾਉਣੀਆਂ ਅੱਜ। ਤੇ ਜਿਹੜਾ ਥਾਂ ਆਪਾਂ ਪੱਟ ਕੇ ਰੱਖਿਆ ਸੀ ਉੱਥੇ ਲਾਵਾਂਗੇ, ਤੇ ਹੋਰ ਕੀ ਕੁਛ ਆ ਲੱਗਣ ਵਾਲਾ ਉਹ ਵੀ ਆਪਾਂ ਤੁਹਾਨੂੰ ਵਿਖਾਵਾਂਗੇ। ਤੇ ਜਿਹੜਾ ਕੋਈ ਭਰਾ ਆਪਣੇ ਚੈਨਲ ਤੇ ਨਵਾਂ ਆਇਆ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲੇ ਬੈਲ ਆਈਕਨ ਦਬਾ ਲਓ ਤਾਂ ਕਿ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਪਹੁੰਚਦੀ ਰਹੇ। ਤੇ ਲਓ ਵੀ ਹੁਣ ਆਪਾਂ ਤੁਹਾਨੂੰ ਵਿਖਾਉਂਦੇ ਆ ਜਿਹੜੀਆਂ ਆਪਾਂ ਵੱਲਾਂ ਲਾਉਣੀਆਂ ਤੇ ਹੋਰ ਕੀ ਹੈ, ਸਾਰਾ ਕੁਝ ਆਪਾਂ ਤੁਹਾਨੂੰ ਹੁਣ ਵਿਖਾਉਂਦੇ ਆ। ਕੁੱਟਣਾ ਪਊ ਐ ਹਨਾ, ਕੁੱਟ ਕੇ ਫੇਰ ਵਾਢ ਦੇਣੀ ਪਊਗੀ। ਪਾਣੀ ਤਾਂ ਹੈਗਾ ਹੈ ਨਾ ਖਾਲ 'ਚ। ਬੱਲੇ ਬੱਲੇ, ਵੱਲਾਂ ਇੱਥੇ ਲਾਉਣੀਆਂ ਇਹ ਆਹ ਹੈ ਬਈ ਵੱਲਾਂ ਇੱਕ ਤਾਂ ਇੱਧਰ ਰੱਖੀ ਹੈ ਨਾ। ਹੈਂ, ਵੱਲਾਂ ਤਾਂ ਉੱਧਰ ਲਾਈਏ, ਹਾਂ, ਟੋਏ ਪੱਟ ਕੇ ਨਾ। ਤੇ ਇੱਕ ਵੱਲਾਂ ਬਈ ਆਹਾ, ਤੇ ਇੱਕ ਹੈਗੀਆਂ ਆਹਾ, ਪਰ ਵੀ ਆਪਾਂ ਆਈਂ ਲਾਈਆਂ ਸੀ ਨਾ, ਤਾਂ ਹੀ ਪਿਆ ਬੀਜ। ਵੇਖੀ ਵੇਖੀ ਵੀ ਜਮਾਂ ਹੀ ਤਾਂ ਪਿਆ ਬੀਜ ਆ ਇਹ। ਤੇ ਆਹ ਬਈ ਮਿਰਚਾਂ ਦੀ ਪਨੀਰੀ। ਇੱਕ ਆ ਸੀ। ਆਹ ਲਾਉਣੀ ਅੱਜ ਆਪਾਂ ਵੱਲਾਂ, ਤੇ ਲਾਉਣ ਵਾਲਾ ਤਾਂ ਹੋਰ ਵੀ ਬਹੁਤ ਕੁਛ ਆ, ਗੁਆਰਾ ਵੀ ਲਾਉਣਾ ਆ। ਬਈ ਗੋਭੀ ਆਹ ਹੋ ਗਈ ਖਰਾਬ, ਨਿਸਰ ਜਿਹੀ ਆਈ, ਬਹੁਤ ਟਾਈਮ 'ਚ ਬਣੀ ਸੀ ਨਾ ਇਹ। ਤੇ ਇਹਨੂੰ ਪੱਟ ਕੇ ਨਾ ਇਹਨੂੰ ਗੋਭੀ ਨੂੰ, ਤੇ ਇਹ ਥਾਂ ਬਣਾ ਕੇ ਕਹੀ ਨਾਲ ਪੱਟ ਕੇ ਸਵਾਰ ਕੇ, ਤੇ ਇੱਥੇ ਆਪਾਂ ਲਾਵਾਂਗੇ ਜਿਵੇਂ ਗੁਆਰਾ ਹੈ ਨਾ ਬਈ, ਤੇ ਭਿੰਡੀ। ਤੇ ਇੱਧਰ ਆਪਾਂ ਲਾਉਣੀ ਆ, ਦੋ ਵੱਟਾਂ ਹੀ ਲਾਉਣੀਆਂ ਮਿਰਚਾਂ ਦੀਆਂ। ਚੰਗਾ, ਓਨਾ ਕੁ ਥਾਂ ਆਪਣਾ ਬਣਾ ਲਾ ਕੇਰਾਂ, ਦੂਜੇ ਨੂੰ ਲੱਗੀ ਜਾਂਦੇ ਧੁੱਪ। ਬਸ ਇੱਥੋਂ ਤੱਕ।
ਆਹ ਵੇਖੀਂ ਕਿੰਨਾ ਫਰਕ ਆ ਸੁੱਖੇ। ਆਹ ਆਪਣੀ ਕਣਕ ਸੀ ਨਾ ਜਿਹੜੀ, ਇੱਧਰ ਆਪਾਂ ਆਹ ਕਿੱਲਾ, ਇਹ ਅਜੇ ਨਿਸਰਿਆ ਨਹੀਂ ਵੇਖੀਂ। ਤੇ ਇੱਧਰਲੀ ਕਣਕ ਨਿਸਰ ਆਈ, ਇਹ ਤਾਂ ਮਾੜੀ ਮੋਟੀ ਰਹਿੰਦੀ ਆ, ਨਹੀਂ ਨਿਸਰੀ ਆਈ ਸਾਰੀ, ਬਸ ਚੁੰਡਾਂ ਚਾਂਡਾਂ 'ਚ ਰਹਿੰਦੀ ਆ ਜਿੱਥੇ ਕਿਤੇ। ਤੇ ਆਹ ਹਜੇ ਨਿਸਰਿਆ ਨਹੀਂ ਆ, ਵੇਖ ਲਾ ਤੂੰ, ਫਰਕ ਹੈ ਜਿੰਨੇ ਦਿਨਾਂ ਦਾ, ਕਿੰਨੇ ਕੁ ਦਿਨਾਂ ਦਾ ਫਰਕ ਸੀਗਾ ਇਹਦਾ ਬਈ? ਆਹ ਬੀਜ ਕੇ ਆਪਾਂ ਅਗਲੇ ਦਿਨ ਰੇਹ ਪਾਈ ਆ, ਹੈ ਨਾ ਯਾਰ?
ਤਿੰਨਾਂ ਚਾਰਾਂ ਦਿਨਾਂ ਦਾ ਫਰਕ।
ਮੈਂ ਤਾਂ ਦੋ ਕੁ ਦਿਨਾਂ ਦਾ ਹੀ ਸੀਗਾ, ਅਗਲੇ ਦਿਨ ਹੀ ਰੇਹ ਪਾਤੀ।
ਸਾਰੀ ਹੋਈ ਖੜੀ ਹੈ, ਨਿਸਰੀ ਖੜੀ ਹੈ।
ਹਾਂ।
ਇਹ ਤੇਰੇ ਵਾਲੀ ਗੱਲ ਕੱਢੀ ਨਹੀਂ ਸੀ।
ਬਾਕੀ
ਹੋਇਆ ਤਾਂ ਖੜਾ ਨੇੜੇ ਕੰਮ।
ਉਹ ਆ ਜਾਊਗੀ ਹੋਰ ਇੱਕ ਅੱਧੇ ਦਿਨ ਚ ਬਾਹਰ ਵੀ, ਇਹ ਜਿੰਨੇ ਕੁ ਦਿਨ ਲੇਟ ਆ, ਓਨੇ ਕੁ ਦਿਨ ਚੱਲ। ਜੇ ਕੱਲ੍ਹ ਮੀਂਹ ਪਾਉਂਦਾ ਫਿਰ ਗੰਢੇ ਆਪਣੇ ਫੇਰ ਨਹੀਂ ਵੱਤਰ ਰਹਿਣੇ ਸੀ ਨਾ। ਹੁਣ ਕੱਲ੍ਹ ਕਣੀਆਂ ਜਿਹੀਆਂ ਪਾਈਆਂ। ਥਾਂ ਤਾਂ ਆਪਾਂ ਨੂੰ ਬਹੁਤ ਆ ਯਾਰ ਉਹਦੇ ਵਾਸਤੇ, ਸਬਜ਼ੀ ਵਾਸਤੇ ਨਾ। ਬਾਕੀ ਵੱਲਾਂ ਤਾਂ ਆਪਾਂ ਉੱਧਰ ਲਾ ਦੇਣੀਆਂ, ਉੱਧਰ ਸਵਾਰ ਕੇ ਥਾਂ ਓਨਾ ਕੁ। ਤੇ ਆਹ ਮੈਣਾ ਜੀ ਹੋ ਹੀ ਗਈ ਹੈ ਨਾ, ਇਹਨੂੰ ਪੱਟ ਦਿਆਂਗੇ ਥਾਂ ਨੂੰ।
ਮੈਂ ਐਂ ਕਹਿਣਾ ਤੈਨੂੰ। ਨਾਲੇ ਹੈ ਤੁਰਿਆ ਜਾ। ਕਹੀ ਲੈ ਜਾ। ਨਾਲੇ ਕਹੀ ਕੱਢ ਲੈ, ਮੈਣਾ ਜੀ ਤੇ ਮਾਰ ਹੀ ਦੇਵਾਂ, ਪਤਲਾ ਪਤਲਾ ਇਹਨਾਂ ਨੂੰ ਉੱਤੋਂ ਖੁਰਚ ਦੇਈਂ ਕਰਾਂ। ਸਾਰੀ ਮਰ ਜੂ।
ਖੁਰਚਾ ਖਰਚਾਈ?
ਕਿ ਨਹੀਂ?
ਕਰ ਦਿੰਦੇ ਫਿਰ।
ਹੋਰ?
ਉਹ ਮੈਂ ਆਂਹਦਾ ਸੀ, ਨਾਲੇ ਤਾਂ ਮਿਹਨਤ ਲੱਗ ਜਾ ਕਰਦੀ ਥੋੜ੍ਹੀ ਜਿਹੀ, ਆਪਣਾ ਨਿੱਤ ਪੱਟ ਦਿਆ ਕਰਦੇ ਵੀ ਜਾਣੀ ਕਿ ਤਿੰਨਾਂ ਕੁ ਦਿਨਾਂ 'ਚ ਤਿੰਨ ਹਿੱਸੇ ਬਣਾ ਲੈਂਦੇ ਉਹ ਥਾਂ ਤੇ, ਕਹੀ ਨਾ ਖੁਰਚ ਕੇ। ਅੱਜ ਆਪਾਂ ਬਣਾ ਕੇ ਨਾ ਆਹ ਤੇ ਕੇਰਾਂ ਆਹ ਲਾਈਏ।
ਵੱਲਾਂ ਤਾਂ ਲਾ ਕੇ ਜਾਣੀਆਂ ਪੈਣੀਆਂ।
ਹਾਂ, ਵੱਲਾਂ ਤਾਂ ਆਪਾਂ ਉੱਥੇ ਲਾਉਣੀਆਂ ਪਰਲੇ ਪਾਸੇ ਜਿੱਥੇ ਪਹਿਲਾਂ ਸੀ।
ਪਰਲੇ ਪਾਸੇ ਲਾਉਣੀ? ਇੱਕ ਮੈਂ ਕਹਿੰਦਾ ਉਰੇ ਨੱਪ ਦਿੰਦੇ।
ਕਿੱਥੇ ਜੀ?
ਉਹਦੀਆਂ ਕੱਦੂਆਂ ਦੀਆਂ ਉਰਲੇ ਪਾਸੇ ਤੇ ਉਹਦੀਆਂ ਪਰਲੇ ਪਾਸੇ ਕਰ ਦਿੰਦੇ।
ਇਹ ਹੈਗੀਆਂ ਵੱਲਾਂ।
ਚਾਰ ਹੈ।
ਛੇ ਬਣ ਜਾਣਗੀਆਂ। ਕਿਵੇਂ ਲਾਉਣੀਆਂ ਪੈਣੀਆਂ? ਦੋ ਦੋ ਹੀ?
ਕਿਤੇ ਦੂਜੂ ਨੂੰ ਨਾ ਹੋਵੇ ਨਰ ਤੇ।
ਹਾਂ।
ਨਾਰੀ ਵਾਲਾ।
ਨਰ ਤੇ ਮਾਦਾ ਨਾ ਹੋਵੇ, ਤੇਰੇ ਵਾਲੀ ਗੱਲ ਹੈ ਨਾ। ਨਹੀਂ ਨਹੀਂ, ਠੀਕ ਹੈ। ਕਈ ਵਾਰੀ, ਨਹੀਂ ਨਹੀਂ, ਇਕੱਠੇ ਨੱਪਾਂਗੇ, ਤੇਰੇ ਵਾਲੀ ਗੱਲ ਤੂੰ ਬਈ ਇਹ ਵਧੀਆ ਗੱਲ ਕੀਤੀ।
ਹਜੇ ਯਾਰ ਆਪਣਾ ਆ ਬੂਝੇ ਜਿਹੇ ਨੂੰ ਫੁੱਟਣ ਲੱਗੇ ਹਨਾ। ਨਹੀਂ, ਲੱਗ ਪਿਆ ਫੁੱਟਣ ਬਈ। ਹੈਂ? ਆਹ ਤਾਂ ਸੁੱਕੇ ਲੱਗ ਪਿਆ ਫੁੱਟਣ, ਜਿਹੜਾ ਆਪਾਂ ਨਿੰਬੂਆਂ ਦਾ ਕਰਕੇ ਦਿੱਤਾ ਸੀ। ਇਹ ਤਾਂ ਬਹੁਤ ਪੱਤੇ ਜਿਹੇ ਕੱਢਦਾ ਹੈ, ਕੀਚਰ ਬੀਚਰ ਜਿਹਾ। ਆਹ ਦੇ। ਹੈਂ? ਇਹ ਤਾਂ ਲੱਗ ਪਿਆ ਫੁੱਟਣ। ਤੇ ਆਹ ਵੀ ਫੁੱਟਣ ਲੱਗ ਗਿਆ। ਫੁੱਟਣ ਤਾਂ ਲੱਗ ਗਿਆ ਬਾਈ ਓਏ, ਆਹ ਵੀ। ਠੀਕ ਹੈ ਕਿ ਨਹੀਂ? ਆ ਬਈ ਧਨੀਆ ਖੜਾ। ਇੱਥੋਂ ਆਪਾਂ ਜਿੱਥੇ ਇੱਥੇ ਨੱਪਣੇ ਆ ਨਾ, ਇੱਥੋਂ ਆਪਾਂ ਖੁਰਚ ਕੇ ਪਾਸੇ ਕਰਕੇ ਤੇ ਸਾਰਾ ਨਹੀਂ ਪੱਟਦੇ, ਪੱਟੇ ਤੋਂ ਨਾ ਮੁੜ ਕੇ ਉਹ ਹੋ ਜੂਗੀ, ਫੇਰ ਉੱਠ ਖੜੂਗੀ। ਤੇ ਓਨਾ ਕੁ ਥਾਂ ਪੱਟ ਕੇ ਨਾ ਆਪਾਂ ਟੋਆ ਤੇ ਉੱਥੇ ਲਾ ਦਿਆਂਗੇ, ਠੀਕ ਹੈ ਨਾ? ਚੱਲ ਲਿਆ ਮੈਂ ਕਰਾਂ।
ਦੋ ਹੀ ਬਣਾਉਣੀਆਂ ਵੱਟਾਂ? ਦੋ?
ਦੋ, ਦੋ।
ਕਿਵੇਂ ਭੀਮ ਸੈਨ? ਮਿਰਚਾਂ ਦੇ ਬੂਝੇ ਲਾਉਣੇ ਆ ਤੇ?
ਮਿਰਚਾਂ ਦੇ ਲਾਉਣੇ ਆ ਭਰਾ।
ਸਬਜ਼ੀ
ਲੱਗੇ ਪਏ ਆ। ਤੁਸੀਂ ਕਿਵੇਂ, ਕਿਹੜੇ ਕੰਮਾਂ ਦੇ ਹੋ ਗਏ? ਨਹੀਂ।
ਤੇਰੇ ਕਿੰਨੇ ਕੁ?
ਕਿਵੇਂ? ਪੱਠੇ ਤੇ ਲੈ ਜੀਂ। ਤੇ ਮੈਂ ਕਿਹਾ ਤੁਸੀਂ ਕੀ ਰੱਖ ਲਿਆ?
ਉਹੀ ਆ ਸਾਡੇ ਕੋਲੇ, ਲਿਆਂਦੇ ਸੀ ਉਦੋਂ ਦੇ।
ਅੱਛਾ, ਮੈਂ ਕਿਤੇ ਕੋਈ ਪਸ਼ੂ ਲਿਆਂਦਾ।
ਪਸ਼ੂ ਨਹੀਂ, ਪਸ਼ੂ ਸਾਂਭਦਾ ਹੀ ਨਹੀਂ ਸਾਤੋਂ।
ਪੱਠੇ ਲੈ ਜੀ ਉੱਥੋਂ ਟੱਕ ਜੀ।
ਥੋੜੇ ਜਿਹੇ ਮੈਂ ਨਾ ਦੋ ਤਿੰਨ ਦਿਨ ਪ੍ਰੋਗਰਾਮ ਆ ਸਵੇਰੇ, ਅੱਜ ਵੀ ਸੀਗਾ, ਜਾਣਾ ਸੀ।
ਤੇ ਲੈ ਆ, ਟੱਕ ਲੱਗਿਆ ਪਿਆ ਉੱਥੇ।
ਹਾਂ। ਵੱਢ ਲਾ। ਉਹ ਤਾਂ ਉਹ ਮੈਣੀ ਜੀ ਨੀ, ਉਹ ਦੋ ਤਿੰਨ ਝੋਲੀਆਂ ਜੀਆਂ।
ਮੈਣਾ ਤਾਂ ਮੈਂ ਦੱਸਾਂ, ਸਾਡੇ ਵਾਸਤੇ ਇੱਧਰ ਸਪਰੇਅ ਕਰਤੀ ਆ।
ਆਹੋ, ਤਾਂ ਹੀ ਇੱਧਰ ਹੀ ਵੇਖ ਕੇ ਗਿਆ ਸੀ ਮੈਂ, ਹੈ ਨਹੀਂ, ਅੱਗੇ ਹੈਗਾ ਸੀ ਦੋ ਮੈਂ ਉਹ ਉੱਥੋਂ ਨਾਲ ਨਾਲ।
ਨਹੀਂ, ਨਹੀਂ।
ਆ ਵੱਟ ਤੋਂ।
ਹੈਂ?
ਆ ਨਰਮਾ
ਕਿਹੜੀ? ਇਹਨੇ ਕੋਈ ਨਹੀਂ, ਆਪੇ ਭਰ ਕੇ ਪਊਗਾ। ਵੇਖੇ ਸਹੀ। ਆਹ ਦੋਨਾਂ ਵੱਟਾਂ ਤੇ ਆਪਾਂ ਮਿਰਚਾਂ ਦੇ ਬੂਝੇ ਲਾ ਦੇਣੇ। ਤੇ ਆਪਾਂ ਨੂੰ ਤਾਂ ਉਹਦੇ ਵਾਸਤੇ ਚਾਹੀਦੀਆਂ, ਸਬਜ਼ੀ ਵਾਸਤੇ। ਗੋਭੀ ਵੀ ਆਪਾਂ ਹੀ ਲਾਈ ਸੀ ਨਾ। ਉਧਰ ਨੀਵਾਂ ਹੈ ਕੰਮ, ਉਧਰ ਨੀਵਾਂ ਹੈ। ਹੈਨਾ?
ਅਗਲੇ ਪਾਸੇ ਖੋਲ ਦੇ।
ਤੇ ਖੋਲ ਤਾਂ ਦਿੰਨੇ ਆ, ਜਿੰਨਾ ਭਰ ਕੇ ਫੇਰ ਹੀ ਸਲਾਬ ਚੜੂ ਇਹਨੂੰ।
ਇੱਧਰ ਇੱਥੋਂ ਕਰ ਦੇ ਮਾੜੀ ਜਿਹੀ ਟੋਕ।
ਇੱਥੋਂ ਤਾਂ ਕਰ ਦੂੰਗਾ, ਭਰ ਤੇ ਜਾਣ ਦੇ ਕਰਾਂ।
ਦੋਨੇ ਖੇਲੀਆਂ ਹੋ ਗਈਆਂ।
ਇੱਥੋਂ ਖੋਲਦਾ, ਇੱਥੋਂ।
ਇਹ ਨਾ ਪਾਣੀ ਕੱਢਣਾ ਸੌਖਾ ਹੈ ਨਾਲ ਕਿ ਨਹੀਂ?
ਹਾਂ, ਜੇ ਪਾਣੀ ਪੂਣੀ ਮੰਨ ਲਾ ਜ਼ਿਆਦਾ ਹੋ ਜੇ ਮੀਂਹ ਮੂੰਹ ਦਾ, ਤੇ ਖਾਲ ਚ ਨਿਕਲ ਜਾ ਕਰੂ, ਹੈ ਨਾ? ਇਹ ਵੀ ਤੇਰੀ ਗੱਲ ਸਹੀ ਹੈ। ਉਹ ਤਾਂ ਨਹੀਂ, ਨਹੀਂ, ਉੱਥੋਂ ਤਾਂ ਨੀ ਟੁੱਟਦਾ ਯਾਰ।
ਸਲਾਬ ਫੁੱਲ ਚੜ੍ਹ ਜੂਗੀ। ਟੁੱਟਣ ਦਾ ਕੋਈ ਪਤਾ ਲੱਗਦਾ?
ਨਹੀਂ, ਨਹੀਂ, ਹਜੇ ਬਹੁਤ ਉਹ ਦੂਰ ਪਿਆ ਕੰਮ, ਹਜੇ ਬਹੁਤ ਦੂਰ ਪਿਆ ਕੰਮ। ਤੈਨੂੰ ਲੱਗਦਾ ਇਹਨੂੰ ਸਲਾਬ ਚੜ੍ਹ ਜੂਗੀ ਵੱਟਾਂ ਨੂੰ? ਆਪਾਂ ਆਹ ਸਬਜ਼ੀ ਵੀ ਐਂ ਝੱਟ ਕੇ ਲਾਈ ਸੀ ਨਾ। ਜਿਹਨੂੰ ਤਾਂ ਸਲਾਬ ਚੜ੍ਹ ਗਈ ਹੈ, ਉਹ ਤਾਂ ਹਰੀਆਂ ਕਚਾਰ ਹੈ ਨਾ।
ਇੱਕ ਇੱਕ ਵੱਟ ਤੇ ਲਾ ਦੇ ਗੁੱਟੀਆਂ, ਹੈ ਨੀ?
ਆਹੋ। ਇਹ ਪਤਾ ਨਹੀਂ ਕਿੰਨੀਆਂ ਕਿੰਨੀਆਂ ਯਾਰ।
ਹੱਥ ਮਾਰ ਲਾਂ ਸਵਾਰ ਕੇ ਸਾਰੀ ਤੇ ਮੈਂ ਤਾਂ ਕਹਿੰਦਾ
ਫਿਰ ਮਾਰ ਲਾਂਗੇ। ਇੱਥੇ ਲਾ ਦੇ।
ਲਾ ਦੇ ਵਾਹਵਾ ਡੂੰਘਾ ਕਰ ਦੇ। ਜਿਹੜਾ ਸਲਾਬ ਜੇ ਸੀ ਆਵੜੇ।
ਲਾਈ ਵੜੂਗੀ ਇੱਥੇ। ਬਾਹਲੀ ਛੋਟੀ ਹੈ ਨਾ। ਇੱਥੇ ਲਾ ਦਈਏ ਇੱਕ ਨਾ।
ਇਹ ਚੱਲ ਲਾ ਦੇ ਇੱਥੇ। ਦੋ ਲਾ ਇੱਥੇ। ਹਾਂ, ਮਰਿਆ ਜਿਹਾ ਡੱਕਾ।
ਮਰਿਆ ਤਾਂ ਨਹੀਂ।
ਇਹ ਦੋਵਾਂ ਵੱਟਾਂ ਦੀ ਆ ਜਾਊਗੀ ਪੂਰੀ ਐਂ ਤਾਂ ਫਿਰ।
ਵੇਹਨੇ ਆ। ਇਹ ਬੂਝੇ ਥੋੜੇ ਹੀ ਆ ਸੂਬੇ।
ਵਾਹਵਾ ਲੱਗਦੇ ਡਾਲਾਂ ਹੀ ਆ।
ਆਪਾਂ ਗਿਣ ਹੀ ਲੈਣੇ, ਗਿਣ ਹੀ ਲੈਣੇ ਆਪਾਂ। ਉਧਰਲੇ ਪਾਸੇ ਚੱਲ, ਖਾਲ ਵਾਲੇ ਪਾਸੇ ਚੱਲ। ਮੈਂ ਇਹ ਵੀ ਇੱਥੇ ਮਿੱਟੀ ਪੂਰੀ ਹੋਵੇ ਤੇ ਪਾਸੇ ਅਸੀਂ ਵੱਟਦੇ ਹੈ ਨਾ। ਚੱਲ ਪਿਆ ਤਾਂ ਕੰਮ, ਬਾਕੀ ਮਾਲਕ ਨੂੰ ਪਤਾ ਹੈ ਕਿ ਨਹੀਂ। ਮਾੜਾ ਮਾੜਾ ਪਾਣੀ ਪਾ ਦੇ ਨਾਲ ਇਹਨਾਂ ਜੜਾਂ ਦੇ।
ਹੁਣ ਦੂਜੀ ਪੱਟਾ ਹੈ ਨਾ ਖੋਲੀਏ। ਉਧਰਲੇ ਪਾਸੇ ਚੱਲ ਹੁਣ।
ਇੱਧਰ ਉਧਰ।
ਹੂੰ।
ਗਿਣ ਲਾਏ ਕਿੰਨੇ ਆ?
ਗਿਣਤੇ ਇਹ ਮੈਨੂੰ ਬਾਹਲੇ ਲੱਗਦੇ ਆ। ਕਿ ਇੱਟ ਵਰਗੀ ਬਣੀ ਪਈ ਮਿੱਟੀ ਜੀ।
ਹੂੰ।
ਇਹ 10 ਹੀ, 10 ਹੀ ਹੁੰਦੇ ਆ ਮੇਰੇ ਹਿਸਾਬ 'ਚ ਤਾਂ।
ਹੂੰ।
ਹੂੰ।
ਮੈਨੂੰ ਹਿਸਾਬ ਆਇਆ ਖੜਾ 10 10 ਵੀ ਮੰਗਦਾ ਅਗਲਾ।
ਉਹ ਪੜਦੇ 10 10 ਹੋਣਗੇ।
ਹੂੰ।
ਹੂੰ। ਲੱਗਦੇ ਜਰਾ ਕੁ ਨੇੜੇ ਆ ਕਿ ਨਹੀਂ?
ਹੂੰ। ਇਹ ਵੱਧ ਗਿਆ।
ਹੂੰ।
ਇਹ ਕਿਵੇਂ ਵੱਧ ਗਿਆ ਇਹ?
ਦੋ ਵੱਧ ਗਏ। ਬਾਹਲਾ ਪਾਣੀ ਨਹੀਂ ਪਾਉਣਾ।
ਮੈਂ ਚੂੜੀਆਂ ਚੂੜੀਆਂ ਉਹਨਾਂ ਹੀ ਪਤਾ ਜਿੰਨਾ ਪਾਉਣਾ।
ਫੱਟ ਨਹੀਂ ਕਰੜੀ ਕਰਨੀ। ਦੋ ਇੱਥੇ ਲਾਤੀਆਂ। ਹੂੰ।
ਨਾ ਰੱਖ ਨਾ।
ਤੇ ਦੋ ਇੱਧਰ ਲਾਤੀਆਂ ਬਈ। ਇਹ ਮਾਲਕ ਨੂੰ ਪਤਾ ਅਗਾਂਹ ਕੀ ਬਣੂਗਾ ਜੀ, ਹੈਨਾ?
ਚੱਲ 5:15।
ਪਰ ਆਪਾਂ ਕਿੰਨੀਆਂ ਵੱਲਾਂ ਲਾਈਆਂ ਸੀ?
ਚੱਲ।
ਆਪ ਲਾਈਆਂ ਦੋ।
ਹੂੰ, ਇੱਕ ਆਹ ਲਾਤੀ।
ਤਿੰਨ ਲਈਆਂ ਮੈਂ ਲਾ।
ਆ ਪਹਿਲਾਂ ਬਿਮਾਰ ਜੀ ਹੈ ਨਾ। ਇੱਕ ਆਹ, ਇੱਕ ਆਹ।
ਇਹ ਤਾਂ ਚੱਲ ਫੇਰ ਤਾਂ ਨਹੀਂ ਬਿਮਾਰ ਜੀ ਹੁੰਦੀ।
ਨਹੀਂ, ਆਹ ਕਾਇਮ ਆ ਉਹਦੇ ਨਾਲੋਂ, ਹੈਨਾ?
ਹੂੰ।
ਚਲੋ, ਆਹ ਲਾਤੀਆਂ ਵੀ ਬੱਲਾਂ ਤੇ ਬਾਕੀ ਆ ਪਿਆ ਸਵਾਰਨ ਵਾਲਾ ਆਸੇ ਪਾਸੇ, ਇਹ ਤੇ ਵੀ ਲਾਵਾਂਗੇ ਝੁੱਟੀ। ਤੇ ਹੋਰ ਕੋਈ ਰਹਿ ਤਾਂ ਨੀ ਗਿਆ?
ਨਹੀਂ, ਕੁਛ ਨਹੀਂ ਰਹਿ ਗਿਆ।
ਤੇ ਹੁਣ
ਚੰਗੇ ਚਾਲੀ।
ਚਾਲੇ ਪਾਉਣੇ ਆ। ਟਾਈਮ ਹੋ ਗਿਆ 5:15 ਸ਼ਾਮ ਦੇ।
ਆ ਦੂਜਾ ਹੀ ਸਾਰਾ ਫੁੱਟਦਾ ਹੁੰਦਾ ਹਨਾ?
ਹੂੰ।
ਦੂਜਾ ਸਾਰਾ ਫੁੱਟ ਚੱਲੇ।
ਹੂੰ, ਇਹ ਪਤਾ ਲੱਗੂ 20 ਕੁ ਦਿਨਾਂ ਤਾਈਂ, ਮਹੀਨੇ ਤਾਈਂ ਵੀ ਇਹਨੂੰ ਕੁਛ ਲੱਗਦਾ ਇਹਨਾਂ ਨੂੰ ਕਿ ਨਹੀਂ, ਹੈਨਾ? ਉਦੋਂ ਫੁੱਲ ਜਿਹਾ ਕੱਢੂਗਾ। ਚੱਲ।